ਗੜਸੇਂਖਰ ਦੇ ਪਿੰਡ ਅਲੀਪੁਰ ਵਿਖੇ ਬੀਤੀ देर रात ਦੋ ਧਿਰਾਂ ਦੀ ਲੜਾਈ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਵਿਅਕਤੀ ਤੇ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਅਨੁਸਾਰ ਪਿੰਡ ਅਲੀਪੁਰ ਦੇ ਗਰਾਊਂਡ ਦੇ ਵਿੱਚ देर रात ਦੋ ਧਿਰਾਂ ਦੇ ਵਿੱਚ ਆਪਸੀ ਰੰਜਸ਼ ਦੇ ਚਲਦਿਆਂ ਕੁੱਟਮਾਰ ਹੋਈ ਜਿਸ ਦੇ ਚਲਦਿਆਂ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਵਿਅਕਤੀ ਤੇ ਗੋਲੀਆਂ ਚਲਾਈਆਂ ਗਈਆਂ ਮ੍ਰਿਤਕ ਦੀ ਪਛਾਣ ਨਿਤਿਨ ਕੁਮਾਰ ਉਰਫ ਉਮਰ 21 ਸਾਲ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਚਣਕੋਈ ਬਲਾਚੌਰ ਵਜੋਂ ਹੋਈ ਹੈ ਅਤੇ ਸ਼ਾਮੀ ਕਪੂਰ ਪੁੱਤਰ ਬਲਵੀਰ ਸਿੰਘ ਵਾਸੀ ਅਲੀਪੁਰ ਨੂੰ ਗੋਲੀਆਂ ਲੱਗੀਆਂ ਹਨ ਜਿਹੜੇ ਕੀ ਜੇਰੇ ਇਲਾਜ ਹਨ ਪਰਮਜੀਤ ਕੋਰ ਪਤਨੀ ਪਰਮਜੀਤ ਸਿੰਘ ਮਤਲਬ ਪਰਮਜੀਤ ਕੋਰ ਪਤਨੀ ਪਰਮਜੀਤ ਸਿੰਘ ਪਿੰਡ ਚਣਕੋਈ ਬਲਾਚੌਰ ਨੇ ਦੱਸਿਆ ਕਿ ਉਹਨਾਂ ਦੇ بیٹے ਨੂੰ ਨਿਤਿਨ ਕੁਮਾਰ ਨੂੰ ਆਪਣੇ ਦੋਸਤ ਰਾਹੁਲ ਬਲਾਚੌਰ ਦੇ ਨਾਲ ਲੈ ਗੇ ਨਾਲ ਗਿਆ ਹੋਇਆ ਸੀ ਉਹਨਾਂ ਨੂੰ ਦੇਰ ਰਾਤ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਉਸ ਦਾ ਐਕਸੀਡੈਂਟ ਹੋ ਗਿਆ ਹੈ ਜਦੋਂ ਉਹਨਾਂ ਜਾ ਕੇ ਦੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ ਉੱਧਰ ਇਸ ਮਾਮਲੇ ਬਾਰੇ ਥਾਣਾ ਗੜ ਸ਼ੰਕਰ ਦੇ ਐਸ ਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਐਂਗਲ ਤੋਂ ਪੜਤਾਲ ਕੀਤੀ ਜਾ ਰਹੀ ਹੈ ਅਤੇ ਬਿਆਨਾਂ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾਵੇਗੀ ਆਓ ਦੇਖਦੇ ਹਾਂ ਪੂਰੀ ਰਿਪੋਰਟ ਮੇਰਾ ਨਾਮ ਨਵਜੋਤ ਹੈ ਮੇਰੇ ਬ੍ਰਦਰ ਦੀ ਡੈਥ ਹੋਈ ਆ ਉਹਨੂੰ ਉਹਦੇ ਮੇਰੇ ਬ੍ਰਦਰ ਦਾ ਨਾਮ ਨਿਤਨ ਕੁਮਾਰ ਉਮਰ 21 ਸਾਲ ਤੇ ਉਹਦਾ ਦੋਸਤ ਉਹਨੂੰ ਰਾਹੁਲ ਬਲਾਚੋਰ ਤੋਂ ਜਿਹੜਾ ਉਹਨੂੰ ਘਰ ਤੋਂ ਫੋਨ ਕਰਕੇ ਬੁਲਾ ਕੇ ਲੈ ਕੇ ਗਿਆ ਤੇ 1:30 2:30 ਵਜੇ ਸਾਨੂੰ ਫੋਨ ਆਂਦਾ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਆ ਰਾਜਾ ਹਸਪੀਟਲ ਜਦੋਂ ਹਸਪੀਟਲ ਪਹੁੰਚੇ ਤਾਂ ਉਹਦੀ ਡੈਥ ਉੱਥੇ ਹੀ ਹੋ ਚੁੱਕੀ ਸੀ ਤੇ ਉਹ ਮੁੰਡਾ ਹੀ ਨਹੀਂ ਰਾਤੀ ਪੁਲਿਸ ਵਾਲਿਆਂ ਨੇ ਫੜਿਆ ਤੇ ਰਾਤ ਹੀ ਉਹਨੂੰ ਛੱਡਤਾ ਹੈ ਉਹਦਾ ਨਾਮ ਰਾਹੁਲ ਆ ਤੇ ਉਹੀ ਨਾਲ ਉਹੀ ਲੈ ਕੇ ਗਿਆ ਤੇ ਮੌਕੇ ਤੇ ਵੀ ਉਹੀ ਸੀ ਜਦੋਂ ਉਹਦੀ ਡੈਥ ਹੋਈ ਉਹਨੂੰ ਹਸਪੀਟਲ ਲਿਆਂਵਾਲਾ ਵੀ ਉਹੀ ਉਹਦੇ ਕੋਈ ਛੱਟ-ਚੋਟ ਨਹੀਂ ਲੜਾਈ ਉਹਦੀ ਸੀਗੀ। ਉਹ ਤਾਂ ਇਹ ਲੜਾਈ ਕਿੱਥੇ ਹੋਈ ਜੀ ਇਹ ਪਤਾ ਨਹੀਂ। ਅਲੀ ਪਰ। ਅਲੀ ਪਰ ਹੋਈ ਹੈ ਹਾਂਜੀ। ਕਿੰਨੇ ਵਜੇ ਗਿਆ ਸੀ ਘਰ ਤੋਂ? ਘਰ ਤੋਂ ਕਿੰਨੇ ਵਜੇ? ਘਰ ਤੋਂ 10 ਵਜੇ ਗਿਆ ਸੀ ਇਹ। ਅੰਦਰ ਆਇਆ। ਘਰ ਤੋਂ 10 ਵਜੇ ਗਿਆ ਸੀ ਮੈਂ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਲੈ ਕੇ ਗਿਆ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ। ਅਸੀਂ ਸੰਸਕਾਰ ਅਸੀਂ ਸੰਸਕਾਰ ਨਿਕਾਣਾ ਜਿੰਨਾ ਟਾਈਮ ਹੋ ਨਹੀਂ ਸਾਫ ਨਹੀਂ ਮਿਲਦਾ ਸਾਰੇ ਚੱਕ ਬੰਨੇ ਜਾਣੇ ਬੇਟੇ ਨੂੰ ਕਿਉਂ ਮੇਰਾ ਬੇਟਾ ਸੀ 3 ਗੱਲ ਹੋਈ ਸੀ ਕਦੋਂ ਗਿਆ ਹੋਰ ਰਾਤੀ ਕਰੋ ਜੀ 10 ਵਜੇ ਇਸ ਬੰਦੇ ਨੇ ਫੋਨ ਕੀਤਾ ਇਸ ਮੁੰਡੇ ਨੇ ਉਹਦੇ ਫੋਨ ਤੇ ਉਹ ਰੋਟੀ ਖਾਣ ਲੱਗਾ ਰੋਟੀ ਦੀ ពੁਰਕੀ ਵੀ ਐਦੀ ਪਈ ਆ ਛਾਬੇ ਦੇ ਵਿੱਚ ਉਹਨੇ ਖਾਧੀ ਨਹੀਂ ਮੈਂ ਉਹਨੂੰ ਰੋਕਿਆ ਮੈਂ ਕਿਹਾ ਪੁੱਤ ਰੁਕ ਜਾ ਕਹਿੰਦਾ ਮੰਮੀ ਮੈਂ ਹੁਣੇ ਹੀ ਆ ਗਿਆ ਮੈਂ ਹੁਣੇ ਵਾਪਸ ਆ ਗਿਆ। ਸਾਨੂੰ ਫੋਨ ਹੀ ਆਇਆ। 28 ਵਜੇ ਬੰਦਾ ਆਇਆ ਲੈਣ ਕਹਿੰਦਾ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਰਾਤ ਨੂੰ। ਸਾਨੂੰ ਰਸਤੇ ਦੇ ਵਿੱਚ ਉਹ ਪੁੱਛਣ ਲੱਗ ਪਿਆ ਇਹਦੀ ਮਦਰ ਦਾ ਕੀ ਨਾਂ ਆ ਇਹਦੀ ਫਾਦਰ ਦਾ ਕੀ ਨਾਂ ਆ। ਵੱਡੇ ਬੇਟੇ ਨੇ ਕਿਹਾ ਕਹਿੰਦਾ ਤੁਸੀਂ ਗੱਲ ਦੱਸੋ ਕੀ ਆ ਸਾਡਾ ਬੇਟਾ ਕਿੱਥੇ ਆ। ਉਹ ਜਦੋਂ ਉਹਨੇ ਫੋਨ ਉਹਦਾ ਫੜਿਆ ਦੇਖਿਆ ਤੇ ਰਾਜਾ ਹਸਪੀਟਲ ਵਾਲਿਆਂ ਨੇ ਦੱਸਿਆ ਕਿੰਦੇ ਤੁਹਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਆਈ ਆ ਕਿਦਾਂ ਹੋਈ ਕਿਹਾ ਸਰ ਕੁਛ ਨਹੀਂ ਸਾਨੂੰ ਪਤਾ ਕੀ ਗੱਲ ਸੀ ਇਹਨਾਂ ਦੀ ਕੀ ਨਹੀਂ ਸੀ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ ਤਾਂ ਸਿਰਫ ਉਹ ਲੈ ਕੇ ਗਿਆ ਇਹਨੂੰ ਲੈ ਕੇ ਵੀ ਉਹੀ ਆਇਆ ਹਸਪੀਟਲ ਵੀ ਉਹੀ ਲੈ ਕੇ ਆਇਆ ਇਹਨੂੰ ਉਹੀ ਨਾਮ ਕੀ ਸੀ ਉਸ ਦਾ ਨਾ ਰਾਹੂਲ ਹੈ ਨਹੀਂ ਜੀ ਬਲਾਚੌਰ ਸ਼ਹਿਰ ਦਾ ਆ ਉਹ ਫਾਦਰ ਉਹਦੇ ਰੇੜੀ ਲਾਂਦੇ ਗੋ ਮੇਰਾ ਨਾਮ ਹੈ ਸਰੇਂਦਰਪਾਲ ਜੀ ਪਿੰਡ ਚਣਕੋਈ ਸਾਡੇ ਪਿੰਡ ਦਾ ਮੁੰਡਾ ਜਿਹੜਾ ਜੀ ਉਹ ਘਰ ਤੋਂ ਗਿਆ ਪਾਰਟੀ 'ਚ ਪਾਰਟੀ 'ਚ ਉਹ ਕਿਸੇ ਮੁੰਡੇ ਨਾਲ ਸੱਦ ਕੇ ਸੱਦ ਲਿਆ ਸੱਦਣ ਗਿਆ ਮੁੰਡਾ ਉੱਥੇ ਜਾ ਕੇ ਗਿਆ ਤੇ ਉਹਨਾਂ ਨੇ ਵੀ ਛੱਡਣ ਗਿਆ ਦੋਸਤ ਨੂੰ ਆਪਣੇ ਨੂੰ ਜਾਂ ਦੋਸਤ ਨੂੰ ਛੱਡਣ ਗਿਆ ਜਾ ਕੇ ਦੇਖਿਆ ਤਾਂ ਮੋਰੇ ਉਹ 10 11 ਬੰਦੇ ਕਿਰਪਾਨਾਂ ਲੈ ਕੇ ਤੇ ਪਿਸਟਲ ਲੈ ਕੇ ਖੜੇ ਸੀ ਤੇ ਇੱਕ ਮੁੰਡੇ ਦੇ ਬਾਹਾਂ 'ਚ ਗੋਲੀ ਲੱਗੀ ਤੁਜੇ ਸਾਡੇ ਮੁੰਡੇ ਦੀ ਉਥੇ ਮੌਤ ਹੋ ਗਈ ਜੋ ਉਹਦੇ ਸਿਰ 'ਚ ਪਿਛਲੇ ਬੰਨੇ ਛੱਟਾ ਲੱਗਿਆ ਕੰਨ ਵੱਢਿਆ ਗਿਆ ਤੇ ਪੂਰੇ ਸਰੀਰ 'ਚ ਉਹਦੇ ਤੇ ਨਿਸ਼ਾਨ ਪੂਰੇ ਵੱਡੇ ਟੁੱਟੇ ਹੋਏ ਹੱਥ ਪੈਰ ਜੋ ਵੀ ਹੈ ਸਭ ਟੁੱਟਿਆ ਜੀ ਤੇ ਜੇ ਐਸੀ ਤਰ੍ਹਾਂ ਹੁੰਦਾ ਰਿਹਾ ਤਾਂ ਫੇਰ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਜੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ ਕਾਹਾਂ ਬਾਤ ਹੈ ਕਿਸੇ ਮਾਮਾ ਦੇ ਪੁੱਤ ਜਿਹੜੇ ਇਦਾਂ ਮਰ ਨਾ ਸਕਣ ਜੀ ਰਾਤੀ ਸਾਨੂੰ ਤਕਰੀਬਨ 1 ਵਜੇ ਪਤਾ ਲੱਗਾ ਮਿਤਿਸ਼ 5 6 ਦੀ ਰਾਤ ਨੂੰ ਕਿ ਅਲੀਪੁਰ ਪਿੰਡਿਆ ਕਿ ਉੱਥੇ ਝਗੜਾ ਹੋਇਆ ਜਿਹਦੇ ਸਬੰਧ ਵਿੱਚ ਅਸੀਂ ਤੁਰੰਤ ਮੌਕੇ ਤੇ ਗਏ ਆ ਮੌਕੇ ਤੇ ਦੇਖਿਆ ਵੀ ਉੱਥੇ ਕੋਈ ਮੁੰਡਾ ਸੀਗਾ ਸ਼ਮੀ ਕਪੂਰ ਉਸ ਪਿੰਡ ਦਾ ਰਹਿਣ ਵਾਲਾ ਉਹਦਾ ਕੋਈ ਝਗੜਾ ਉਹਦੇ ਗੁਰਤੀ ਦੀ ਗੋਪੀ ਹੈ ਤੇ ਵਿਗਿਆਨੀ ਆ ਉਹਦੇ ਨਾਲ 10 12 ਬੰਦੇ ਹੋਰ ਸੀਗੇ ਜਿਨ੍ਹਾਂ ਨੇ ਉਹਦੇ ਸੱਟਾਂ ਮਾਰੀਆਂ ਸੀਗਾ ਤੇ ਉਹਨੂੰ ਜਿਹੜਾ ਮੁੰਡਾ ਸੀਗਾ ਜਿਹੜਾ ਸ਼ਮੀ ਕਪੂਰ ਸੀ ਉਹਨੂੰ ਮੁੰਡੇ ਛੱਡਣ ਵਾਸਤੇ ਆਏ ਸੀ ਉਹ ਤੇ ਦੋਸਤ ਸੀਗੇ ਆਪਣੇ ਬਲਾਚੌਰ ਦੇ ਰਹਿਣ ਵਾਲੇ ਤੇ ਨਿਤਨ ਕੁਮਾਰ ਸੀ ਨਾਲ ਉਹਦੇ ਹੋਰ ਦੋਸਤ ਸੀ ਰਾਜ ਕੁਮਾਰ ਸੀਗਾ ਤੇ ਉਹਨਾਂ ਨੇ ਨਿਤਨ ਕੁਮਾਰ ਨੂੰ ਵੀ ਮਤਲਬ ਕਾਫੀ ਸੱਟਾਂ ਮਾਰੀਆਂ ਸੀਗੀਆਂ ਤੇ ਨਿਤਨ ਕੁਮਾਰ ਨੂੰ ਉਹਨਾਂ ਨੇ ਰਾਜਾ ਹਸਪੀਟਲ ਨਮਾਸ਼ਹਿਰ ਦਾਖਲ ਕਰਾਇਆ ਸੀਗਾ ਵੀ ਜਿੱਥੇ ਉਹਦੀ ਜਿਆਦਾ ਸੱਟਾਂ ਕਾਰਨ ਕਰਕੇ ਉਸਦੀ ਮੌਤ ਹੋ ਗਈ ਸੀ ਫਿਰ ਅਸੀਂ ਡੈੱਡ ਬਡੀ ਦਾਤ ਲੈ ਆ ਕੇ ਅਸੀਂ ਮੋਰਚੇ ਦੇ ਵਿੱਚ ਰੱਖੀ ਆ ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲੈ ਕੇ ਤੇ ਬਾਈ ਨੇਮ ਇਹਨਾਂ ਬੰਦਿਆਂ ਦੇ ਪਰਚੇ ਦੇ ਰਹੇ ਆ ਤੇ ਕੁਝ ਬੰਦੇ ਅਸੀਂ ਰੈਸਟ ਵੀ ਕਰ ਲਏ ਤੇ ਕੁਝ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਸਾਰੇ ਰੈਸਟ ਕਰੀਏ ਜਾਂ ਹਾਂਜੀ ਦੋ ਦੋ 3 ਰੰਗੇ ਦੀ ਲੜਾਈ ਤੇ ਦੋਵੇਂ 3 ਰੰਸੀਗੇ ਇੱਕ ਪਾਸੇ ਜਿਹਦੇ ਜਿਹਦੇ ਗੋਲੀ ਲੱਗੀ ਆ ਖੱਬੇ ਗੋਟ ਦੇ ਉੱਤੇ ਸ਼ਮੀ ਕਪੂਰ ਇਹ ਇੱਕ ਪਾਰਟੀ ਇਹ ਸੀ ਜਿਹੜੀ ਝਗੜਾ ਜਿੱਦਣ ਹੋਇਆ ਉਹ ਗੁਰਪ੍ਰੀਤ ਐ ਗੋਪੀ ਇਹਨਾਂ ਦੋਨਾਂ ਧਿਰਾਂ ਦਾ ਝਗੜਾ ਹੋਇਆ ਸੀ ਇਹਨਾਂ ਦੀ ਕੋਈ ਆਪਣੀ ਪੁਰਾਣੀ ਰੰਜਿਸ਼ ਚੱਲਦੀ ਸੀ ਇਹਨਾਂ ਦੀ ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 9876379499